ਸਮੱਸਿਆ ਭਾਈ ਜਹਾਜ਼ਗੜ੍ਹ ਦੀ, ਇੱਥੇ ਵੇਖੋ ਕਿੰਨਾ ਗੰਦ ਏ, ਸੀਵਰ ਬੰਦ ਨੇ, ਕੋਈ ਇੱਥੇ ਕੋਈ ਲੈਣ ਨਹੀਂ, ਕੋਈ ਪੁੱਛਣ ਵਾਲਾ ਨਹੀਂ ਹੈਗਾ, ਕੁਝ ਨਹੀਂ ਹੈਗਾ। ਕਿੰਨਾ ਕਿੰਨਾ ਵੇਖੋ ਪਾਣੀ ਖੜਾ, ਮੱਛਰ, ਗੰਦਗੀ, ਮੱਖੀ। ਉਹ ਲਾਗੇ ਢਾਬਾ, ਉੱਥੇ ਲੋਕੀ ਰੋਟੀ ਖਾਂਦੇ, ਉੱਥੇ ਨਾਲ ਬਿਮਾਰ ਹੁੰਦੇ ਨੇ। ਉਹ ਸਾਹਮਣੇ ਵੇਖੋ ਢਾਬਾ ਬਿਲਕੁਲ ਨਾਲ, ਉਹ ਬਿਲਕੁਲ ਨਾਲ ਢਾਬਾ ਜੇ। ਆ ਕਿੰਨਾ ਗੰਦ ਵੇਖੋ ਤੁਹਾਡੇ ਸਾਹਮਣੇ ਆ, ਜਿੰਨੇ ਬੰਦੇ ਖਲੋਤੇ ਸਭ ਮਾਰਕੀਟ ਦੇ ਨੇ, ਪਰ ਇੰਨਾ ਕੋਈ ਕੋਈ ਆਉਂਦੇ ਨੇ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਬਸ ਵੇਖਦੇ ਨੇ, ਚੱਲ ਜਾਂਦੇ ਨੇ, ਆਉਂਦੇ ਨੇ, ਵੇਖਦੇ ਚੱਲ ਜਾਂਦੇ। ਲਾਈਟਾਂ ਸਾਰੀਆਂ ਬੰਦ ਨੇ। ਕੋਈ ਚੋਰੀ ਚਕਾਰੀ ਰਾਤੀ ਇੱਥੇ ਵੱਡੇ ਵੱਡੇ, ਤੁਹਾਨੂੰ ਪਤਾ ਟਰਾਂਸਪੋਰਟ ਏਰੀਆ, ਰਾਤੀ ਮਾਲ ਆਉਣਾ ਜਾਣਾ, ਪੈਸੇ ਲੈਣਾ ਦੇਣਾ ਬੰਦਿਆਂ ਦੇ ਕਰਦੇ ਨੇ, ਪਰ ਇੱਥੇ ਜੋ ਵੀ ਏ ਹਰ ਬੰਦਾ ਆਪਣਾ ਡਰ ਕੇ ਕੰਮ ਕਰਨ ਦਿਆ ਇਸ ਵੇਲੇ।
ਅੱਛਾ। ਆਹੋ। ਅੱਛਾ ਅੱਛਾ।
ਹਾਂਜੀ,
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਆਹੀ ਹੈ ਜੀ, ਸਾਨੂੰ ਇਹ ਚੀਜ਼ਾਂ ਤੋਂ ਥੋੜ੍ਹੀ ਨਿਜਾਤ ਦਵਾਈ ਜਾਵੇ, ਵੀ ਇਹਦਾ ਕੋਈ ਸੋਚਿਆ ਜਾਵੇ ਸਾਡੇ ਬਾਰੇ ਵੀ। ਅਸੀਂ ਆਉਂਦੇ ਹਾਂ ਅਤੇ ਕਾਰੋਬਾਰ ਕਰੀਦਾ, ਇਹ ਲਾਈਟਾਂ ਵੀ ਬੰਦ ਨੇ, ਰਾਤ ਜਿਹੜੀ ਦੁਕਾਨ ਆਪਾਂ ਅੱਠ ਵਜੇ ਬੰਦ ਕਰਨੀ, ਸਾਨੂੰ ਛੇ ਵਜੇ ਕਰਨੀ ਪੈ ਜਾਂਦੀ ਹੈ।
ਪਰੇਸ਼ਾਨੀ ਇੱਥੇ ਸਾਫ਼ ਸਫਾਈ?
ਇੱਥੇ ਪਰੇਸ਼ਾਨੀ ਬਹੁਤ, ਇੱਥੇ ਗੰਦਗੀ ਬਹੁਤ ਹੈ ਜੀ, ਕੋਈ ਵਿਕਾਸ ਨਹੀਂ ਹੈ ਜੀ, ਕੋਈ ਕੋਈ ਇੱਥੇ ਕਾਰਪੋਰੇਸ਼ਨ ਨਹੀਂ, ਇੰਪਰੂਵਮੈਂਟ ਟਰਸਟ ਇਲਾਕਾ, ਕੋਈ ਇਹਦੀ ਸੁਣਵਾਈ ਨਹੀਂ ਹੈ ਜੀ।
ਕੋਈ ਨਾਲੀ ਨੂਲੀ ਹੈਗੀ ਇੱਥੇ?
ਕੋਈ ਨਾਲੀ ਨਹੀਂ ਹੈ ਜੀ, ਸੜਕਾਂ ਟੁੱਟੀਆਂ ਵਾ, ਬਹੁਤ ਰਿਕਸ਼ੇ ਵਾਲਿਆਂ ਨੂੰ, ਟਰੱਕਾਂ ਵਾਲਿਆਂ ਨੂੰ ਬਹੁਤ ਪਰੇਸ਼ਾਨੀ ਹੈ, ਗੰਦਗੀ ਬਹੁਤ ਜ਼ਿਆਦਾ ਵਾ। ਵੈਸੇ ਸਮਾਰਟ ਸਿਟੀ ਕਹਿੰਦੇ ਆ, ਪਰ ਇਸ ਇਲਾਕੇ ਬਾਰੇ ਕੋਈ ਧਿਆਨ ਨਹੀਂ ਦੇ ਰਿਹਾ। ਨਾ ਇੱਥੇ ਕੋਈ ਕੌਂਸਲਰ ਵੇਖਣ ਆਉਂਦਾ ਵਾ, ਨਾ ਕੋਈ ਚੇਅਰਮੈਨ ਕਿਸੇ ਨੇ ਵੇਖਿਆ ਆ ਕੇ, ਕਿਸੇ ਨੇ ਇੱਥੇ ਕੋਈ ਸੁਣਵਾਈ ਨਹੀਂ ਹੈ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਅਸੀਂ ਤਾਂ ਇਹੀ ਕਹਿੰਦੇ ਸਰਕਾਰ ਕੋਲ ਕਿ ਇਹ ਸੜਕਾਂ ਵੱਲ ਧਿਆਨ ਦਿੱਤਾ ਜਾਵੇ, ਇਹ ਸਾਰੀ ਸੁਣਵਾਈ ਸਾਰੀ ਸਾਫ਼ ਕੀਤੇ ਜਾਣ, ਬਹੁਤ ਬੁਰੇ ਹਾਲਾਤ ਨੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਬੜੇ ਹੀ ਕਹਿਣ ਨੂੰ ਤਾਂ ਬੜੇ ਵੱਡੇ ਵੱਡੇ ਨੇਤਾ ਜਿਹੜੇ ਇੱਥੇ ਐਮ ਐਲ ਏ ਰਹੇ ਨੇ, ਪਰ ਇਹ ਏਰੀਆ ਜਿਹੜਾ ਬਹੁਤ ਹੀ ਇਤਿਹਾਸਕ ਸ਼ਹਿਰ ਅੰਮ੍ਰਿਤਸਰ ਦਾ ਐਂਟਰੈਂਸ ਦਾ ਏਰੀਆ ਅਤੇ ਇਹ ਬਹੁਤ ਹੀ ਅਣਗੌਲਿਆ ਗਿਆ ਇਹਨਾਂ ਕੋਝੀਆਂ ਸਿਆਸਤਾਂ ਦੇ ਕਰਕੇ ਜਿਹੜਾ ਇਹ ਏਰੀਆ ਵਾ ਇਹ ਕਾਫੀ ਅਣਗੌਲਿਆ ਗਿਆ। ਸੋ ਹੁਣ ਜਦੋਂ ਤੋਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਔਰ ਇੱਥੋਂ ਦੇ ਜਿਹੜੇ ਐਮ ਐਲ ਏ ਨੇ ਸਤਿਕਾਰਯੋਗ ਸਰਦਾਰਨੀ ਜੀਵਨਜੋਤ ਕੌਰ ਜੀ, ਉਹ ਪਹਿਲ ਦੇ ਆਧਾਰ 'ਤੇ ਜਿਹੜੇ ਇੱਥੋਂ ਦੇ ਵਿਕਾਸ ਦੇ ਕੰਮਾਂ ਨੂੰ ਤਰਜੀਹ ਦੇ ਰਹੇ ਨੇ। ਭਾਵੇਂ ਕਿ ਏਰੀਆ ਪਹਿਲਾਂ ਦੀਆਂ ਸਰਕਾਰਾਂ ਵੱਲੋਂ ਜਾਂ ਇੱਥੋਂ ਦੇ ਲੋਕਲ ਲੀਡਰਾਂ ਵੱਲੋਂ ਬਹੁਤ ਅਣਗੌਲਿਆ ਗਿਆ ਸੀਗਾ, ਪਰ ਹੁਣ ਉਹ ਆਪ ਨਿੱਜੀ ਜਿਹੜਾ ਇਹਦੇ 'ਚ ਦਿਲਚਸਪੀ ਲੈ ਕੇ ਅਤੇ ਇੱਥੋਂ ਦੇ ਵਿਕਾਸ ਲਈ ਦਿਨ ਰਾਤ ਕੰਮ ਕਰ ਰਹੇ ਨੇ। ਔਰ ਜਿਹੜੇ ਏਰੀਏ ਦੀ ਤੁਸੀਂ ਗੱਲ ਕਰ ਰਹੇ ਹੋ, ਜਹਾਜ਼ਗੜ੍ਹ ਦਾ ਜਿਹੜਾ ਲਾਗੇ ਦਾ ਏਰੀਆ, ਜਿਵੇਂ ਕਿ ਟਰਾਂਸਪੋਰਟ ਨਗਰ ਜਾਂ ਉੱਥੋਂ ਦਾ, ਦੇਖੋ ਮੈਂ ਤੁਹਾਡੇ ਸਾਹਮਣੇ ਹੁਣੇ ਗੱਲ ਕਰਕੇ ਹਟਿਆ ਜੀ, ਐਮ ਐਲ ਏ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ 'ਤੇ ਉਹਨਾਂ ਦਾ ਜਿਹੜਾ ਕੰਮ ਆ, ਸੜਕਾਂ ਦਾ ਹੋਵੇ ਜਾਂ ਸੀਵਰੇਜ ਦਾ ਹੋਵੇ ਜਾਂ ਉੱਥੋਂ ਦੀ ਸਾਫ਼ ਸਫਾਈ ਦਾ ਹੋਵੇ, ਉਹ ਬਹੁਤ ਹੀ ਤੇਜ਼ੀ ਨਾਲ ਚੱਲ ਰਿਹਾ ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੁਸੀਂ ਜਿਹੜੇ ਇੱਥੋਂ ਦੇ ਹਾਲਾਤ ਜਿਹੜੇ ਆ ਤੁਸੀਂ ਬਦਲੇ ਦੇਖੋਗੇ।
ਲਾਈਟਾਂ ਲੂਈਟਾਂ ਦਾ ਵੀ ਕੁਛ ਇੱਦਾਂ ਹੋਏਗਾ ਇੰਤਜ਼ਾਮ, ਸਟਰੀਟ ਲਾਈਟਾਂ ਦਾ?
ਹਾਂਜੀ ਬਿਲਕੁਲ ਜੀ, ਸਾਰਾ ਜਿਹੜਾ ਲਾਈਟਾਂ ਦਾ ਵੀ ਆ ਔਰ ਸੜਕਾਂ ਦਾ ਔਰ ਸੀਵਰੇਜ ਦਾ, ਇਹ ਜਿਹੜੇ ਤਿੰਨੋਂ ਕੰਮ ਨੇ ਇਹ ਪ੍ਰਾਇਓਰਿਟੀ 'ਤੇ ਜਿਹੜੇ ਮਾਨਯੋਗ ਐਮ ਐਲ ਏ ਸਾਹਿਬ ਉਹ ਕਰਵਾ ਰਹੇ ਨੇ ਜੀ।
ਕਰਾਈ ਜਾਏ ਤਾਂ ਫਿਰ।
ਬਿਲਕੁਲ ਜੀ, ਇਹ ਆਲਰੇਡੀ ਕੀਤਾ ਗਿਆ ਜੇ ਔਰ ਪੀ ਸੀ ਆਰ ਦੀ ਜਿਹੜੀ ਸਾਡੇ ਮਾਨਯੋਗ ਸੀ ਪੀ ਸਾਹਿਬ ਵੱਲੋਂ ਐਮ ਐਲ ਏ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ 'ਤੇ ਜਿਹੜੇ ਆ ਪੀ ਸੀ ਆਰ ਜਿਹੜੀ ਆ ਉਹ ਅੱਗੇ ਨਾਲੋਂ ਇੱਥੇ ਡਿਊਟੀ ਵਧਾ ਦਿੱਤੀ ਗਈ ਆ ਤਾਂ ਕਿ ਆਮ ਲੋਕਾਂ ਨੂੰ ਕੋਈ ਜਿਹੜੀ ਆ ਮੁਸ਼ਕਿਲ ਜਿਹੜੀ ਆ ਨਾ ਆਵੇ।